ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਹੁਤ ਵਧੀਆ।
ਹੋਰ ਸਿਹਤਾਂ ਠੀਕ ਨੇ ਜੀ?
ਐਨ ਕਾਇਮ ਜੀ।
ਸਰਪੰਚ ਸਾਹਿਬ, ਪੰਜਾਬ ਦੇ ਵਿੱਚ ਇੱਕ ਬਹੁਤ ਚਰਚਿਤ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਯੁੱਧ ਨਸ਼ਿਆਂ ਵਿਰੁੱਧ। ਪਹਿਲਾਂ ਜਦੋਂ ਛੋਟੇ ਬੰਦਿਆਂ ਨੂੰ ਫੜਦੇ ਸੀ ਤਾਂ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ, ਵੱਡੇ ਮਗਰਮੱਛ ਕਿਉਂ ਬਾਹਰੇ ਛੱਡੇ ਹੋਏ ਨੇ। ਹੁਣ ਜਦੋਂ ਦਾ ਬਿਕਰਮਜੀਤ ਸਿੰਘ ਮਜੀਠੀਆ, ਜਿਹਨੂੰ ਅਕਾਲੀ ਦਲ ਵਾਲੇ ਮਾਝੇ ਦਾ ਜਰਨੈਲ ਨਾਂ ਦਿੰਦੇ ਨੇ, ਫੜਿਆ ਹੋਇਆ, 2 ਤਰੀਕ ਨੂੰ ਕੱਲ੍ਹ ਨੂੰ ਦੁਬਾਰਾ ਪੇਸ਼ ਕਰਨਾ, ਦੁਬਾਰਾ ਰਿਮਾਂਡ ਮਿਲਦਾ ਜਾਂ ਨਾ ਮਿਲਦਾ, ਇਹ ਤਾਂ ਆਉਣ ਵਾਲੇ ਸਮੇਂ ਦੀ ਗੱਲ ਆ। ਪਰ ਵੱਖ-ਵੱਖ ਪਾਰਟੀਆਂ ਵਾਲੇ ਹੁਣ ਉਹਨੂੰ ਫੜੇ ਹੋਏ ਨੂੰ ਉਹਦੇ ਹੱਕ ਵਿੱਚ ਖੜਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੀ ਦੇਖਦੇ ਹੋ ਇਹਨੂੰ?
ਹਾਂ, ਇਹ ਗੱਲ ਸਹੀ ਹੈ ਵੀ ਬਿਆਨ ਦਿੱਤੇ ਸੀ ਜਿਵੇਂ ਸਾਰੇ ਬਹੁਤੇ ਕਾਂਗਰਸੀਆਂ ਨੇ, ਬੀਜੇਪੀ ਦੇ ਲੀਡਰਾਂ ਨੇ, ਜਿਵੇਂ ਵੀ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ ਵੀ ਇਹ ਕਿਹਾ ਸੀ ਵੀ ਮਜੀਠੀਆ ਨੂੰ ਫੜਨ ਦਾ ਢੰਗ ਨਹੀਂ ਵਧੀਆ ਜੀ, ਐ ਨਹੀਂ ਇਹ ਨਹੀਂ।
ਹਾਂਜੀ,
ਇਹ ਗੱਲ ਤੇਰੀ ਸਹੀ ਹੈ ਵੀ ਇਹ ਗੱਲਾਂ ਦਾ ਲੋਕਾਂ ਨੇ, ਬਹੁਤੀ ਲੋਕਾਂ ਨੇ ਬੁਰਾ ਮਨਾਇਆ ਵੀ ਆ ਠੀਕ ਨਹੀਂ ਕਰ ਰਹੀਆਂ ਸਿਆਸੀ ਪਾਰਟੀਆਂ। ਪਰ ਉਦੋਂ ਬਾਅਦ ਤੁਸੀਂ ਦੇਖੋ ਵੀ ਇੱਕਦਮ ਹੀ ਕੀ ਹੋਇਆ, ਇਹਨਾਂ ਦੇ ਕੱਸ ਤੇ, ਇਹਨਾਂ ਨੂੰ ਲੀਡਰਾਂ ਨੂੰ ਕੱਸਤਾ। ਜਿਵੇਂ ਬੀਜੇਪੀ ਦੇ ਤਾਂ ਸਹਿ ਪ੍ਰਭਾਰੀ ਆ ਜਿਹੜਾ, ਉਹਨੇ ਕਹਿ ਦਿੱਤਾ ਵੀ ਕੋਈ ਬਿਆਨ ਨਹੀਂ ਦੇਣਾ, ਹਦਾਇਤਾਂ ਹੀ ਜਾਰੀ ਕਰਤੀਆਂ ਵੀ ਮਜੀਠੇ ਦੇ ਹੱਕ 'ਚ ਕੋਈ ਬਿਆਨ ਨਹੀਂ ਦੇਣਾ ਸਰਕਾਰ ਦੇ ਖਿਲਾਫ।
ਠੀਕ ਹੈ।
ਤੇ ਕਾਂਗਰਸ ਦਾ ਵੀ ਉਸ ਤੋਂ ਬਾਅਦ ਕਿਸੇ ਦਾ ਬਿਆਨ ਨਹੀਂ ਆਇਆ ਜਦੋਂ ਵਿਰੋਧ ਜਿਹਾ ਹੋ ਗਿਆ। ਇਹ ਸਾਰੀ ਗੱਲ ਆ ਅਸਲ 'ਚ ਆ ਕੇ ਢੁਕਦੀ ਇੱਥੇ ਆ ਵੀ ਉਹ ਹੁਣ ਜੇ ਮੰਨ ਲਓ ਕਾਂਗਰਸ ਨਾ ਹਟਦੀ ਤਾਂ ਕਾਂਗਰਸ ਤੇ ਤਵਾ ਲੱਗਣਾ ਸੀ, ਜੇ ਬੀਜੇਪੀ ਵਾਲੇ ਲੱਗੇ ਨੇ ਤਾਂ ਬੀਜੇਪੀ ਤੇ। ਬੀਜੇਪੀ ਨੇ ਤਾਂ ਇੱਥੋਂ ਤੱਕ ਕਰਤਾ ਵੀ ਅਕਾਲੀ ਦਲ ਨਾਲ ਜੁੜੀ ਹੋਈ ਕਿਸੇ ਵੀ ਗੱਲ ਤੇ ਕੋਈ ਇਹੋ ਜਿਹਾ ਬਿਆਨ ਨਾ ਦਿੱਤਾ ਜਾਵੇ ਜਿੱਥੋਂ ਇਹ ਪ੍ਰਭਾਵ ਜਾਵੇ ਵੀ ਅਕਾਲੀ ਭਾਜਪਾ ਗੱਠਜੋੜ ਬਣੂਗਾ, ਕਿਉਂਕਿ ਉਹਨਾਂ ਨੇ ਸੰਭਾਵਨਾਵਾਂ ਖਤਮ ਕਰਤੀਆਂ। ਉਹਦੇ ਪਿੱਛੇ ਵੀ ਇੱਕ ਕਾਰਨ ਹੈ, ਲੌਜਿਕ ਹੈ ਉਹਨਾਂ ਦਾ। ਉਹ ਸੋਚਦੇ ਨੇ ਵੀ ਅਸੀਂ ਤਾਂ ਕੁਝ ਇਲਾਕਿਆਂ 'ਚ ਹੀ ਸੀਮਿਤ ਹੋ ਕੇ ਰਹਿ ਗਏ, ਵੀ ਪਾਰਟੀ ਦਾ ਵਿਸਤਾਰ ਤਾਂ ਹੋਈ ਨਹੀਂ, ਵੀ ਜਿਵੇਂ ਪੇਂਡੂ ਏਰੀਆ ਹੋ ਗਏ ਜਾਂ ਕੁਝ ਜ਼ਿਲ੍ਹਿਆਂ 'ਚ ਹੀ ਆ, ਦੂਜੇ ਪਾਸੇ ਹੈ ਨਹੀਂ। ਵੀ ਉਹਨਾਂ ਨੇ ਇਹ ਕਰਤਾ ਵੀ ਆਪਾਂ ਸਾਰੇ ਲੀਡਰਾਂ ਨੂੰ ਕਹਿਤਾ ਵੀ ਕੋਈ ਬਿਆਨ ਨਹੀਂ ਦੇਣਾ ਮੇਰਾ, ਜਿੱਥੋਂ ਇਹ ਸਾਬਤ ਹੋਵੇ ਵੀ ਅਕਾਲੀ ਦਲ ਦੇ ਹੱਕ 'ਚ ਕੋਈ ਬਿਆਨ ਦਿੱਤਾ ਭਾਜਪਾ ਨੇ, ਬੰਦ ਕਰਤਾ ਉਹਨਾਂ ਨੂੰ ਇਹ ਗੱਲ।
ਠੀਕ ਹੈ ਜੀ।
ਹੁਣ ਰਹੀ ਅਗਲੀ ਗੱਲ, ਅਗਲੀ ਗੱਲ ਮਜੀਠੀਆ ਦੇ ਮਾਮਲੇ 'ਚ ਸਿਰ ਧੜ ਦੀ ਵਾਲੀ ਗੱਲ ਹੈ, ਜੇ ਇਹ ਕੇਸ 1.5 ਸਾਲ 'ਚ ਡਿੱਗ ਜਾਂਦਾ
ਆਮ ਆਦਮੀ ਪਾਰਟੀ ਲਈ, ਹੂੰ
ਬਿਲਕੁਲ, ਜੇ ਇਹ ਕੇਸ 1.5 ਸਾਲ, 1.5 ਪੌਣੇ 2 ਸਾਲ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਜੇ ਇਹ ਕੇਸ ਵੋਟਾਂ ਤੋਂ ਪਹਿਲਾਂ ਡਿੱਗ ਗਿਆ,
ਹੂੰ ਹੂੰ
ਪਤਾ ਕੀ ਹੋਊਗਾ?
ਹੂੰ
ਅਕਾਲੀ ਦਲ ਦੀ ਚੜ੍ਹ ਮੱਚਣੀ ਆ, ਮਜੀਠੀਆ ਸਾਹਿਬ ਦੀ ਚੜ੍ਹਾਈ ਹੋ ਜਾਣੀ ਆ, ਤੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਡੈਂਟ ਪਊਗਾ ਇਹਦੇ ਨਾਲ ਵੱਡਾ।
ਹੂੰ ਹੂੰ
ਇਸ ਕਰਕੇ ਆਮ ਆਦਮੀ ਪਾਰਟੀ ਨੇ ਸਾਰਾ ਜ਼ੋਰ ਲਾਇਆ ਹੈ, ਸਰਕਾਰ ਨੇ ਲਾ ਲਓ, ਆਮ ਆਦਮੀ ਪਾਰਟੀ ਸਰਕਾਰ ਨੇ ਸਾਰਾ ਜ਼ੋਰ ਲਾਇਆ ਹੈ।
ਹੂੰ ਹੂੰ
ਜਿਵੇਂ ਤੁਸੀਂ ਦੇਖੋ ਮਜੀਠੀਆ ਸਾਹਿਬ ਨੂੰ ਜਿੱਦੇ ਫੜ ਲਿਆ, ਅਗਲੇ ਨੂੰ ਉਹਨਾਂ ਰਿਮਾਂਡ ਮਿਲ ਗਿਆ, ਉਦੋਂ ਅਗਲੇ ਦਿਨ ਹੀ ਉਹ ਸਾਬਕਾ ਡੀਜੀਪੀ ਚੱਟੋਪਾਧਿਆਏ, ਠੀਕ ਹੈ, ਉਦੋਂ ਅਗਲੇ ਦਿਨ ਹੀ ਆਪਣਾ ਈਡੀ ਦੇ ਨਿਰੰਜਨ ਸਿੰਘ ਜਿਹੜੇ ਰਿਟਾਇਰ ਨੇ, ਉਹ ਹਾਂ ਡਾਇਰੈਕਟਰ ਰਿਟਾਇਰ ਨੇ, ਉਹਨਾਂ ਨੇ ਵੀ ਆਪਦੇ ਵੱਲੋਂ ਜੋ ਕੁਝ ਉਹਨਾਂ ਨੂੰ ਲੱਗਿਆ ਉਹ ਆਪਦੀਆਂ ਸਲਾਹਾਂ ਦਿੱਤੀਆਂ ਨੇ।
ਹੂੰ ਹੂੰ ਡਾਇਰੈਕਟਰ, ਹੂੰ
ਫਿਰ ਉਸ ਤੋਂ ਬਾਅਦ ਜਗਜੀਤ ਸਿੰਘ ਚਾਹਲ, ਬਿੱਟੂ ਔਲਖ, ਉਹ ਵੀ ਮਿਲੇ ਨੇ।
ਹੂੰ ਹੂੰ
ਤੇ ਇੱਕ ਗੱਲ ਹੋਰ ਦੇਖ ਲਓ ਤੁਸੀਂ, ਬੋਨੀ ਅਜਨਾਲਾ, ਬੋਨੀ ਅਜਨਾਲਾ ਵੀ ਮਿਲੇ ਨੇ, ਕਿਉਂਕਿ ਬੋਨੀ ਅਜਨਾਲਾ ਨੇ 2013 ਚ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਨੂੰ ਉਦੋਂ ਕਿਹਾ ਵੀ ਤੁਸੀਂ ਉਹ ਨਾ ਕਰੋ।
ਹੂੰ ਹੂੰ
ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਨੇ ਆਪਣੀ ਗੱਲ ਤੇ ਵੀ ਬਾਦਲ ਸਾਹਿਬ ਨੂੰ ਕਿਹਾ ਵੀ ਆਹ ਕਾਰਵਾਈ ਕਰੋ ਜੀ ਇਹਨਾਂ ਤੇ।
ਹੂੰ
ਬਿੱਟੂ ਔਲਖ ਹੋਰੀ ਸਾਰਿਆਂ ਤੇ ਕਿਹਾ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਵੀ ਤੁਸੀਂ ਰਿਟਨ ਚ ਦਿਓ, ਵੀ ਜ਼ਬਾਨੀ ਨਹੀਂ।
ਹਾਂ, ਲਿਖਤੀ ਦਿਓ, ਹੂੰ
ਉਹਨਾਂ ਨੇ ਫਿਰ ਇੱਕ DOR ਦਾ ਸਰਕਾਰੀ ਪੱਤਰ ਹੁੰਦਾ, ਬੋਨੀ ਅਜਨਾਲਾ ਨੇ ਉਹ ਲਿਖ ਕੇ ਦਿੱਤਾ।
ਹੂੰ
ਉਹਨੇ ਆ ਸਾਰਿਆਂ ਬੰਦਿਆਂ ਦੇ ਨਾਮ ਲਿਖ ਕੇ ਵਿੱਚ ਹੀ ਮਜੀਠੀਏ ਤੱਕ ਲਿਖੇ ਸੀ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ
ਹੁਣ ਬੋਨੀ ਅਜਨਾਲਾ ਨੇ ਵੀ ਇਹੀ ਬਿਆਨ ਦਿੱਤਾ ਵੀ ਮੈਂ ਲਿਖ ਕੇ ਦਿੱਤਾ ਹੋਇਆ ਸੀ ਉਦੋਂ 2013 ਚ ਵੀ ਕੋਈ ਕਾਰਵਾਈ ਨਹੀਂ ਹੋਈ।
ਹੂੰ
ਇੱਕ ਗੱਲ ਹੋਰ ਨਿਕਲੀ ਹੈ ਵੀ ਜਦੋਂ ਹਰਦਿਆਲ ਸਿੰਘ ਮਾਨ SSP ਇਹਦੀ ਇਨਕੁਆਇਰੀ ਕਰ ਰਹੇ ਸੀ, ਉਦੋਂ ਉੱਤੇ ਵੀ ਜ਼ੋਰ ਦਿੱਤਾ, ਕੋਈ ਜਿਮਨੀਆਂ ਜੁਮਨੀਆਂ ਕਹਿੰਦੇ ਨੇ ਵੀ ਗਾਇਬ ਹੋ ਗਈਆਂ, ਕੋਈ ਪੇਜ ਗਾਇਬ ਹੋ ਗਏ।
ਹੂੰ
ਇਹ ਵੀ
91 ਪੇਜਾਂ ਦੀ ਜਿਮਨੀ ਕਹਿੰਦੇ।
ਹਾਂ 98 ਜਾਂ 91 ਪੇਜਾਂ ਦੀ ਸ਼ਾਇਦ।
ਹੂੰ
ਤੇ ਕਹਿੰਦੇ ਵੀ ਉਹਨੇ ਬੋਨੀ ਅਜਨਾਲਾ ਨੇ ਇਸ ਗੱਲ ਤੇ ਜ਼ੋਰ ਦਿੱਤਾ ਵੀ ਉਹ ਵੀ ਪੜਤਾਲ ਕਰੀ ਜਾਵੇ ਵੀ ਗੁੰਮ ਕਿੱਧਰ ਹੋ ਗਈ।
ਹੂੰ
ਜਾਣੀ ਬੋਨੀ ਅਜਨਾਲੇ ਦਾ ਇਸ਼ਾਰਾ ਇਹ ਆ ਤੇ ਦੂਜੇ ਬਿੱਟੂ ਔਲਖ ਹੋਰਾਂ ਦਾ ਵੀ ਇੱਕ ਢੰਗ ਨਾਲ ਹਰਦਿਆਲ ਸਿੰਘ ਮਾਨ ਨੂੰ ਇਸ ਤਫਤੀਸ਼ ਸ਼ਾਮਲ ਕੀਤਾ ਜਾਵੇ।
ਠੀਕ ਹੈ ਜੀ।
ਐਵੇਂ ਗੱਲ ਚੱਲ ਰਹੀ ਆ, ਆਹ ਸਰਗਰਮੀਆਂ ਨੇ।
ਸਰਪੰਚ ਸਾਹਿਬ, ਇੱਕ ਹੋਰ ਏਜੰਸੀ, ਵੱਡੀ ਏਜੰਸੀ ਸੈਂਟਰ ਦੀ ਸ਼ਾਮਲ ਹੋਈ ਆ, ਉਹਦੇ ਬਾਰੇ ਵੀ ਦੱਸੋ ਕੀ ਗੱਲਬਾਤ ਆ ਜੀ ਇਸ ਮਾਮਲੇ ਨਾਲ।
ਮਜੀਠੀਆ ਸਾਹਿਬ ਵਾਲੇ ਕੇਸ 'ਚ?
ਹਾਂਜੀ।
ਹਾਂ, ਉਹ NCB, ਨਾਰਕੋਟਿਕ ਕੰਟਰੋਲ ਬਿਊਰੋ, ਇਹ ਸੈਂਟਰ ਦੇ ਅਧੀਨ ਹੈ ਏਜੰਸੀ।
ਹੂੰ ਹੂੰ
ਨਸ਼ਿਆਂ ਦੇ ਮਾਮਲੇ 'ਚ ਵੱਡੀਆਂ ਖੇਪਾਂ 'ਚ ਐਂਟਰ ਹੁੰਦੀ ਹੈ।
ਹੂੰ
ਹੁਣ ਉਹਨਾਂ ਨੇ ਵੀ ਕੋਈ ਲੈਟਰ ਭੇਜਿਆ ਵਿਜੀਲੈਂਸ ਨੂੰ ਵੀ ਅਸੀਂ ਇਹ 'ਚ ਸ਼ਾਮਲ ਹੋਣਾ ਚਾਹੁੰਦੇ ਹਾਂ, ਵੀ ਸਾਂਝੀ ਤਫਤੀਸ਼ ਕਰਨੀ ਚਾਹੁੰਦੇ ਹਾਂ ਤੁਹਾਡੇ ਨਾਲ।
ਹੂੰ ਹੂੰ
ਹੁਣ ਉਹਦੇ ਬਾਰੇ ਅੱਡ ਅੱਡ ਵਿਚਾਰ ਨੇ, ਵਿੱਚ ਚਰਚਾਵਾਂ ਇਹ ਵੀ ਚੱਲ ਪਈਆਂ ਵੀ ਐਨਸੀਬੀ ਵਾਲੇ ਕਿਤੇ ਮਦਦ ਤਾਂ ਨਹੀਂ ਹੋ ਰਹੀ ਮਜੀਠੀਆ ਸਾਹਿਬ ਦੀ, ਵੀ ਕਿਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਜਾਣ ਵਿੱਚੋਂ, ਵੀ ਜਿਹੜਾ ਇਹ ਮਾਮਲਾ ਹੈ ਇਹਨੂੰ ਮੋੜ ਹੀ ਹੋਰ ਪਾਸੇ ਦਿੱਤਾ ਜਾਵੇ, ਵੀ ਨਾਰਕੋਟਿਕ ਕੰਟਰੋਲ ਬਿਊਰੋ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਇਹ, ਉਹਦਾ ਤਾਂ ਹੈ ਹੀ ਨਹੀਂ ਸਮਗਲਿੰਗ ਨਸ਼ਿਆਂ ਦਾ ਤਾਂ ਇਹ ਕੇਸ ਹੀ ਨਹੀਂ ਹੈਗਾ, ਇਹ ਆਮਦਨ ਤੋਂ ਵੱਧ ਜਾਇਦਾਦ।
ਕਿਵੇਂ ਜੀ? ਹੂੰ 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 ਹੂੰ
ਇਹਦੇ 'ਚ ਸਮਝ ਨਹੀਂ ਆਈ ਵੀ ਨਾਰਕੋਟਿਕ ਬਿਊਰੋ ਕਿਉਂ ਨਹੀਂ ਪੇਸ਼ ਹੋਇਆ, ਕਿਉਂ ਹੋ ਰਿਹਾ ਪੇਸ਼। ਪਹਿਲਾਂ ਜਦੋਂ ਨਸ਼ੇ ਵਾਲਾ ਕੇਸ ਸੀ 2021 ਵਾਲੀ, ਜਿਹੜਾ ਦਸੰਬਰ ਵਾਲਾ, ਜਿਹੜਾ ਸਿਧਾਰਥ ਚੱਟੋਪਾਧਿਆਏ ਦੇ ਬਿਆਨਾਂ ਤੇ ਹੋਇਆ ਸੀ ਉਹਦੀ ਕੰਪਲੇਂਟ ਤੇ, ਉਦੋਂ ਨਾਰਕੋਟਿਕ ਬਿਊਰੋ ਆਈ ਨਹੀਂ ਹੈਗੀ ਐਨਸੀਬੀ।
ਹੂੰ ਉਹ ਹੂੰ ਹੂੰ
ਇਸ ਗੱਲ ਦੇ ਹੁਣ ਉਲਝੇ ਰਹੀ ਆ ਤਾਂ ਵੀ ਕਿਉਂ ਹੋ ਰਿਹਾ ਹੈ ਸਾਰਾ ਕੁਝ।
ਜਦੋਂ ਕਿ ਸਰਪੰਚ ਸਾਹਿਬ ਉਸ ਸਮੇਂ ਇਸ ਏਜੰਸੀ ਦੀ ਲੋੜ ਸੀ।
ਬਿਲਕੁਲ ਇਹ ਹੋਣੀ ਚਾਹੀਦੀ ਸੀ ਜਦੋਂ ਉਦੋਂ ਨਸ਼ਿਆਂ ਵਾਲਾ ਕੇਸ ਸੀ।
ਹੂੰ
ਹੁਣ ਜਾਇਦਾਦ ਵਾਲੇ ਕੇਸ 'ਚ ਈਡੀ ਚਾਹੀਦੀ ਆ, ਈਡੀ ਨਹੀਂ ਆ ਰਹੀ। ਇਹ ਸਮਝ ਨਹੀਂ ਆਉਂਦੀ, ਜਦੋਂ ਈਡੀ ਦੀ ਲੋੜ ਆ ਉਦੋਂ ਈਡੀ ਨਹੀਂ ਅਜੇ ਤੱਕ ਆਈ, ਜਦੋਂ ਲੋੜ ਸੀਗੀ ਇਹਨਾਂ ਦੀ ਐਨਸੀਬੀ ਦੀ ਉਦੋਂ ਇਹ ਨਹੀਂ ਆਏ।
ਹੂੰ
ਗੱਲ ਬਸ ਇਹੀ ਹੈ ਨਿਚੋੜ, ਮੈਂ ਜਿਹੜੀ ਤੈਨੂੰ ਦੱਸਦਾ, ਚਰਚਾਵਾਂ ਇਹ ਨੇ ਵੀ ਇਹ ਬਿਲਕੁਲ ਸਰਕਾਰ, ਪੰਜਾਬ ਸਰਕਾਰ ਨੇ ਲਕੀਰ ਕੱਢੀ ਹੋਈ ਆ ਮਜੀਠੀਏ ਦੇ ਵਿਰੁੱਧ, ਰੋਜ਼ ਸਬੂਤ ਇਕੱਠੇ ਹੋ ਰਹੇ ਨੇ। ਆਹ 7 ਦਿਨਾਂ 'ਚ ਪਤਾ ਨਹੀਂ ਕੀ ਕੀ ਕਰਿਆ, ਪਤਾ ਲੱਗ ਜੂ ਆਪਾਂ ਨੂੰ 2 ਤਰੀਕ ਨੂੰ। ਜੇ ਜਿਵੇਂ ਮੈਂ ਪਹਿਲਾਂ ਕਿਹਾ, ਜੇ ਕੇਸ ਡਿੱਗ ਗਿਆ ਤਾਂ ਸੀਐਮ ਸਾਹਿਬ ਜਾਂ ਮੰਨ ਲਓ ਆਮ ਆਦਮੀ ਪਾਰਟੀ ਨੂੰ ਵੱਡਾ ਡੈਂਟ ਪਊਗਾ। ਜੇ ਇਹ ਕੇਸ ਸਿਰੇ ਲੱਗ ਗਿਆ ਤਾਂ ਫਿਰ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਊਗਾ।
ਅਕਾਲੀ ਦਲ ਦਾ ਨੁਕਸਾਨ ਹੋਊਗਾ ਤੇ ਆਮ ਆਦਮੀ ਪਾਰਟੀ ਨੂੰ ਇੱਕ ਨਵੀਂ ਮਤਲਬ ਚੜ੍ਹਤ ਮਿਲੂਗੀ, ਬੂਸਟ ਹੋਊ ਪਾਰਟੀ।
ਬਿਲਕੁਲ ਬੂਸਟ।
ਹਾਂਜੀ। ਸਰਪੰਚ ਸਾਹਿਬ, ਇਹ ਵੀ ਦੱਸੋ ਵੀ ਜੇ ਆਮ ਆਦਮੀ ਪਾਰਟੀ ਦੀ ਸਰਕਾਰ, ਤੁਸੀਂ ਕਹਿੰਦੇ ਹੋ ਵੀ ਮਤਲਬ ਇਹਦੇ ਖਿਲਾਫ, ਮਜੀਠੀਆ ਸਾਹਿਬ ਦੇ ਖਿਲਾਫ ਵੱਡੇ ਸਬੂਤ ਜਟਾਉਣ ਦੇ ਵਿੱਚ ਲੱਗੀ ਹੋਈ ਆ, ਕੀ ਹੋ ਸਕਦੇ ਨੇ ਉਹ, ਕੀ ਗੱਲਬਾਤ ਆ ਇਹ?
ਸਬੂਤ ਹੁਣ ਅਜੇ ਤਾਂ ਦੇਖੋ 2 ਤਰੀਕ ਨੂੰ ਗੱਲ ਸਾਹਮਣੇ ਆਉਣੀ ਆ, ਕੋਈ ਪ੍ਰੈਸ ਕਾਨਫਰੰਸ ਹੁੰਦੀ ਆ, ਜੋ ਵੀ ਹੋਣਾ 2 ਨੂੰ।
ਹੂੰ
ਪਰ ਮਜੀਠੀਆ ਸਾਹਿਬ ਨੂੰ ਜਿਹੜਾ ਲੈ ਕੇ ਗਏ ਸੀ ਮਸ਼ੋਬਰਾ ਹਿਮਾਚਲ ਪ੍ਰਦੇਸ਼, ਜਿਹੜਾ ਪਰਸੋਂ ਚਰਚਾ ਚੱਲੀ ਸੀ, ਮਸ਼ੋਬਰਾ ਲਗਾਏ ਸੀ ਕੱਲ।
ਹੂੰ ਹੂੰ ਠੀਕ ਹੈ ਜੀ।
ਉਹ ਜਦੋਂ ਮਜੀਠੀਆ ਸਾਹਿਬ ਅੰਮ੍ਰਿਤਸਰ ਈਸਟ ਤੋਂ ਇਲੈਕਸ਼ਨ ਲੜੇ ਨੇ 22 ਚ, ਤੇ ਇਹਨਾਂ ਦੇ ਧਰਮ ਪਤਨੀ ਮਜੀਠੇ ਹਲਕੇ ਤੋਂ ਲੜੇ ਸੀ, ਉਦੋਂ ਦੋ ਜਾਇਦਾਦਾਂ ਦਾ ਜ਼ਿਕਰ ਹੈ ਵੀ ਉਹ ਮਸ਼ੋਬਰੇ ਨੇ ਇਹਨਾਂ ਦੇ ਮਿਸਜ ਦੇ ਨਾਂ ਤੇ।
ਹੂੰ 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 ਹਾਂ,
ਇੱਕ ਤਾਂ ਜਿਵੇਂ ਗਏ ਵਿਜੀਲੈਂਸ ਦੀ ਟੀਮ ਗਈ ਪੂਰਾ ਲਾਮ ਲਸ਼ਕਰ ਲੈ ਕੇ, ਮਜੀਠੀਆ ਸਾਹਿਬ ਨੂੰ ਨਾਲ ਲੈ ਕੇ, ਉੱਥੇ ਫੀਤੇ ਫੂਤੇ ਮਾਰ ਕੇ ਮਿੰਨਤੀ ਮੁੰਨਤੀ ਕਰਕੇ ਲਿਆਏ ਨੇ।
ਠੀਕ ਹੈ ਜੀ।
ਤੇ ਗੱਲ ਇਹ ਵੀ ਆਈ ਆ ਵੀ ਸ਼ਾਇਦ ਕਹਿੰਦੇ ਕੋਈ ਤਸੱਲੀ ਨਹੀਂ ਹੋਈ ਵੀ ਦੁਬਾਰੇ ਵੀ ਜਾ ਸਕਦੇ ਨੇ ਇੱਕ ਦੋ ਅੱਜ ਕੱਲ੍ਹ ਚ।
ਹਾਂ, ਇਹ ਵੀ ਦੱਸ ਰਹੇ ਨੇ, ਕਹਿੰਦੇ ਉਹਨਾਂ ਦਾ ਮਤਲਬ ਅਦਾਰੇ ਦਾ ਇਹ ਦੋਸ਼ ਆ ਵੀ ਮਜੀਠੀਆ ਸਾਹਿਬ ਪੁੱਛਗਿੱਛ ਦੇ ਵਿੱਚ ਪੂਰਾ ਸਾਥ ਨਹੀਂ ਦੇ ਰਹੇ।
ਉੱਥੇ ਜਦੋਂ ਪੈਮਾਸ਼ਾਂ ਕੱਢ ਰਹੇ ਸੀਗੇ ਤਾਂ ਕਹਿੰਦੇ ਵੀ ਤੂੰ ਤੂੰ ਮੈਂ ਮੈਂ ਵੀ ਵਾਹਵਾ ਹੋਈ ਆ।
ਹਾਂ, ਮਾੜੀ ਮੋਟੀ ਹੋਈ ਹੋਊਗੀ, ਬਹਿਸਬਾਜ਼ੀ ਹੋਈ ਹੋਊਗੀ, ਉਹ ਚਲੋ ਚੱਲਦਾ ਹੀ ਰਹਿੰਦਾ ਹੈ ਜਾਂ ਕੁਛ ਤਾਂ।
ਹੂੰ ਹੂੰ
ਤੇ ਮਜੀਠੀਆ ਪਰਿਵਾਰ ਜਾਂ ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਵੀ ਮਜੀਠੀਆ ਸਾਹਿਬ 2007 ਚ ਮੰਤਰੀ ਬਣੇ ਨੇ, ਵੀ 2006 ਚ ਤਾਂ ਇਹਨਾਂ ਨੇ ਤਾਂ ਉਹਨਾਂ ਚੋਂ ਆਪਦਾ ਕੰਪਨੀਆਂ ਚੋਂ ਆਪਦਾ ਕੁਛ ਹਿੱਸਾ ਪੱਤੀ ਕੱਢ ਲਿਆ ਸੀ।
ਹੂੰ ਠੀਕ ਹੈ ਜੀ। ਹੂੰ।
ਹੁਣ ਬਾਕੀ ਦੇਖੋ ਰਿੜਕੀ ਜਾ ਰਹੇ ਨੇ ਅੱਡੋ ਅੱਡੀ ਪੱਤਰਕਾਰ, ਅੱਡੋ ਅੱਡੀ ਜਾਣਕਾਰ, ਜਿਹੜੇ ਸਿਆਸੀ ਮਾਹਰ ਨੇ, ਵਿਸ਼ਲੇਸ਼ਕ ਨੇ। ਬਾਕੀ ਬਹੁਤਾ ਪਤਾ 2 ਤਰੀਕ ਨੂੰ ਲੱਗ ਜੂ, ਉਦੋਂ ਆ ਜੂ ਸਾਹਮਣੇ।
ਚਲੋ 2 ਤਰੀਕ ਨੂੰ ਦੇਖਦੇ ਹਾਂ ਜੀ, ਵੇਟ ਕਰਦੇ ਹਾਂ। ਚਲੋ ਆਪਾਂ ਉਦੋਂ ਵੀ ਵੀਡੀਓ ਬਣਾਵਾਂਗੇ।
ਹਾਂਜੀ ਹਾਂ,
ਤੁਸੀਂ ਆਏ, ਧੰਨਵਾਦ ਜੀ ਸਰਪੰਚ ਸਾਹਿਬ, ਸ਼ੁਕਰੀਆ ਜੀ ਤੁਹਾਡਾ।
ਧੰਨਵਾਦ, ਧੰਨਵਾਦ, ਧੰਨਵਾਦ।
ਦਰਸ਼ਕਾਂ ਨੂੰ ਬੇਨਤੀ ਆ ਵੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।